ਜਿਹੜੇ ਕਿ ਚਰਨਜੀਤ ਸਿੰਘ ਚੰਨੀ ਨੇ, ਉਹਨਾਂ ਦੇ ਵੱਲੋਂ ਵੀ ਆਪਣੇ ਵੋਟ ਦੇ ਅਧਿਕਾਰ ਦੀ ਵਰਤੋਂ ਕੀਤੀ ਗਈ ਹੈ। ਸੋ ਤੁਹਾਨੂੰ ਵੀ ਦਿਖਾਉਂਦੇ ਹਾਂ। ਸੋ ਤਸਵੀਰਾਂ ਤੁਹਾਨੂੰ ਲਗਾਤਾਰ ਅਸੀਂ ਦਿਖਾਵਾਂਗੇ। ਸੋ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਜਿੱਥੇ ਕਿ ਸਾਬਕਾ CM Charanjit Singh Channi ਉਹ ਵੀ ਪਹੁੰਚੇ ਨੇ ਆਪਣੇ ਵੋਟ ਦੇ ਅਧਿਕਾਰ ਦੀ ਵਰਤੋਂ ਕਰਨ ਦੇ ਲਈ। ਸੋ India News Punjab ਤੇ ਐਕਸਕਲੂਸਿਵ ਤੁਹਾਨੂੰ ਦਿਖਾ ਰਹੇ ਹਾਂ ਕਿ ਸਾਬਕਾ CM Charanjit Singh Channi ਜਿਹੜੇ ਕਿ ਉਹਨਾਂ ਦੇ ਨਾਲ ਗੱਲਬਾਤ ਕੀਤੀ ਜਾ ਰਹੀ ਹੈ। ਸੋ ਐਕਸਕਲੂਸਿਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਅਸੀਂ, ਲਾਈਵ ਤਸਵੀਰਾਂ India News Punjab ਤੇ।
ਹਾਂਜੀ ਚੰਨੀ ਸਾਹਿਬ, ਕਿਸ ਤਰ੍ਹਾਂ ਦਾ ਰਿਸਪੌਂਸ ਹੈ ਜੀ?
ਬਹੁਤ ਵੱਡਾ ਰੁਝਾਨ ਹੈ, ਲੋਕ ਹੁਣੇ ਤੋਂ ਵਧਾਈਆਂ ਦੇਣ ਰਹੇ ਹੈ ਔਰ ਵੱਡੀ ਗਿਣਤੀ ਦੇ ਵਿੱਚ ਕਾਂਗਰਸ ਪਾਰਟੀ ਹੈ ਜਿਹੜੀ ਇੱਥੇ ਜਿੱਤ ਪ੍ਰਾਪਤ ਕਰੇਗੀ।
ਇੱਕ ਸਰ ਜਗ੍ਹਾ ਜਗ੍ਹਾ ਬੋਰਡ ਲੱਗੇ 122 ਕਿਲੋਮੀਟਰ ਤੇ ਦਿਲਾਂ ਦੇ ਰਾਜ ਕਰਨ ਵਾਲਾ, ਇਹਦੇ ਤੇ ਕੀ ਕਹਿਣਾ ਚਾਹੁੰਦੇ ਹੋ?
ਦਿਲਾਂ ਤੇ ਹੀ ਰਾਜ ਕਰ ਰਹੇ ਹੈ।
ਨਹੀਂ, ਕਹਿੰਦੇ ਕਿ ਚੰਨੀ 122 ਕਿਲੋਮੀਟਰ ਤੋਂ ਆਏ ਨੇ ਤੇ ਇੱਥੇ ਦਿਲਾਂ ਤੇ ਰਾਜ ਕਰਨ ਵਾਲੇ ਨੇ।
ਔਰ ਵੀਰ ਜੀ, ਇਹਦੇ 'ਚ ਕੋਈ ਦਮ ਨਹੀਂ ਹੈ, ਜਿੰਨਾ ਕਿਲੋਮੀਟਰ ਹੈ ਉਨੇ ਪਰ ਲਿਖਣਾ ਸੀ, ਲੇਕਿਨ ਇਹ ਹੈ ਕਿ ਮੈਂ ਇੱਥੇ ਰਹਿ ਕੇ ਮਦਦ ਉਹ ਕਰਨੀ ਹੈ, ਲੋਕਾਂ ਦੇ ਵਿੱਚ ਕੰਮ ਕਰਨਾ ਤੇ ਮੈਂ ਇੱਥੇ ਘਰ ਲੈ ਰਿਹਾ ਤੇ ਇੱਥੇ ਹੀ ਰਹਿਣਾ।
ਜਲੰਧਰ ਦੇ ਕਿਹੜੇ ਕਿਹੜੇ ਮੁੱਦੇ ਲੈ ਕੇ ਆਏ ਸਰ?
ਵੀਰ ਜੀ, ਹੁਣ ਕੰਮ ਕਰ ਲੈਣ ਦਿਓ ਪਲੀਜ਼।
ਚਲੋ ਬਿਲਕੁਲ, ਚਰਨਜੀਤ ਚੰਨੀ ਜਿਹੜੇ ਨੇ ਕਹਿ ਰਹੇ ਨੇ ਕਿ ਮੈਂ ਜਲੰਧਰ ਦੇ ਵਿੱਚ ਹੀ ਰਵਾਂਗਾ, ਜਲੰਧਰ ਦੇ ਲੋਕਾਂ ਦੇ ਵਿੱਚ ਹੀ ਵਸਾਂਗਾ, ਕੋਈ 122 ਕਿਲੋਮੀਟਰ ਦਾ ਮੇਰਾ ਕੋਈ ਨਹੀਂ ਹੈਗਾ। ਔਰ ਬਿਲਕੁਲ ਉਹਨਾਂ ਨੇ ਕਿਹਾ ਵਾ ਕਿ ਲੋਕ ਮੈਨੂੰ ਹੁਣੇ ਤੋਂ ਵਧਾਈਆਂ ਦੇਣੀਆਂ ਸ਼ੁਰੂ ਕਰ ਦਿੱਤੀਆਂ ਵਾ ਕਿ ਲੋਕਾਂ ਨੇ ਮੈਨੂੰ ਜਿਹੜਾ ਵਾ ਜਿੱਤ ਦਾ ਫਤਵਾ ਦੇ ਦਿੱਤਾ ਵਾ। ਕੈਮਰਾਮੈਨ ਸੋਨੂ ਦੇ ਨਾਲ ਨਰਿੰਦਰ ਗੁਪਤਾ, India News Punjab, Jalandhar.